ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫਿਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ 26 ਜੂਨ ਤੇ ਵੀਰੋ ਦੇਖੋ 3-4 ਘੰਟੇ ਪਹਿਲਾਂ ਕਿੰਨੀ ਮਤਲਬ ਗਰਮੀ ਸੀ ਤੇ ਹੁਣ ਦੇਖੋ ਰੱਬ ਨੇ ਕਹਿੰਦੇ ਹੜ੍ਹ ਲਿਆਤਾ ਤੇ ਹੜ੍ਹ ਵਰਗਾ ਕੰਮ ਹੋ ਗਿਆ। ਤੁਹਾਨੂੰ ਦਿਖਾਉਂਦੇ ਆ, ਇਹ ਮੇਰੇ ਪਿੱਛੇ ਦੇਖ ਲਓ, ਇਹ ਖੇਤ ਬਿਲਕੁਲ ਖਾਲੀ ਸੀ, ਹੁਣ ਪਾਣੀ ਓ ਪਾਣੀ ਕਰਤਾ, ਦੇਖ ਸਕਦੇ ਹੋ ਤੁਸੀਂ। ਤੇ ਹੜ੍ਹ ਆਣੇ ਵਾਲਾ, ਵੈਸੇ ਮੀਂਹ ਹੁਣ ਤੱਕ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਆ। ਤੇ ਬਹੁਤ ਮੀਂਹ ਪਾਤਾ ਰੱਬ ਨੇ ਤੇ ਦੇਖ ਸਕਦੇ ਹੋ ਚਾਰੇ ਪਾਸੇ ਪਾਣੀ ਪਾਣੀ ਕਰਤਾ। ਚਲੋ ਫਿਰ ਦਿਖਾਉਂਦੇ ਆ ਤੁਹਾਨੂੰ।
ਬਈ ਤਾਂ ਆਪਣਾ ਮਿੱਟੀ ਲਾ ਲਈ।
ਤੁਹਾਨੂੰ ਬੱਟ ਪਹਿਲਾਂ ਵਾਲੀ ਸੀ।
ਹਾਂ, ਜਿੱਥੇ ਤਾਂ ਨੇ ਔਰ ਕੀ ਨੇ। ਚਲੋ ਅਗਲੇ ਕਈ ਵਾਰੀ ਫਰਕ ਲਗਾ ਬੂਟੇ ਨਾ ਆਪਣੀ ਕੱਢ ਵੀ ਸਕਦਾ, ਨਹੀਂ ਰੁਕ ਜਾਏਗੀ, ਠੀਕ ਨਹੀਂ ਹੈ।
ਗੇਰ ਦਿਆ ਵਿੱਚ। ਔਰ ਮੈਂ ਕਹਿ ਰਿਹਾ ਉਧਰ ਨੂੰ ਕੱਢ ਦੇ। ਹਾਂ। ਉਦੋਂ ਫਿਰ ਮੈਂ ਚੜਾਉਣ ਲੱਗਿਆ, ਮੈਂ ਭੈਣ ਨਾਲ ਤੇ ਚੱਲ ਦੇਖੀ ਜਾ ਕੇ ਵਿਕ ਤਾਂ ਰਹੀ ਹੈ, ਆਪਾਂ ਤੋਂ ਕਰਨੀ ਨਹੀਂ। 26 ਲੱਖ ਮੰਗਿਆ, 24 ਲਾ ਕੇ ਕਹਿੰਦਾ 25 25 ਨੂੰ ਸੌਦਾ ਹੋ ਜਾਏਗਾ, ਮੈਂ ਕਰਾ ਦੇਂਗਾ ਜੀ। ਜਿਹੜੀ ਉਹ ਤੀ ਪਰਲੀ 36 ਲੱਖ ਨੂੰ ਨਾ, ਉਸ ਨੂੰ ਵਿਕੀ 26 ਨੂੰ, ਜਿਹੜੀ ਮੈਂ ਤੈਨੂੰ ਕਹਿੰਦਾ 9 ਕਿੱਲੇ ਕੱਲ ਫੇਰ ਵਿਕੀ ਆ।
1000 ਰੁਪਏ ਲੈ ਜਾਣਾ।
ਮੈਂ ਹੈ ਬੇਪੂਰਿਆਂ ਸਾਲੇ ਨੇ। ਵੀ ਭੈਣ ਕੇ ਲਾਉਣੇ, ਹਰ ਵੀ 15 ਮਿੰਟ ਬਾਅਦ ਫਿਰ ਲਾ ਕੇ ਕੱਟ।
ਦੇਖੋ ਵੀਰੇ, ਉਹ ਕਿੰਨਾ ਪਾਣੀ, ਚਾਰੇ ਪਾਸੇ ਪਾਣੀ ਪਾਣੀ ਹੋ ਗਿਆ। ਆਹ ਕਿੱਲੇ ਵਿੱਚ ਵੀਰੋ ਜਮਾਂ ਪਾਣੀ ਸੀ, ਜਮੀ ਪਾਣੀ ਨਹੀਂ ਸੀ। ਤੇ ਹੁਣ ਦੇਖੋ, ਕੱਦੋਂ ਕਰ ਲਓ ਚਾਹੇ ਇਹਦੇ ਵਿੱਚ, ਤੇ ਬਹੁਤ ਪਾਣੀ ਹੋ ਗਿਆ। ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ ਪਾਣੀ, ਉਹ ਪਰੇ ਜੀਰੀ ਡਬੋਤੀ ਦੇਖੋ। ਤੇ ਆਹ ਟਰੈਕਟਰ ਦੇਖੋ ਵੀਰੇ, ਆਹ ਕਿੱਲੇ 'ਚ ਜਮੀ ਸੁੱਕਾ ਸੀ ਤੇ ਆਹ ਦੇਖੋ ਆਪਣਾ ਸੋਨਾਲੀਕਾ ਵੀ ਡਬੋ ਕੇ ਰੱਖਤਾ ਕਹਿੰਦੇ। ਬਹੁਤ ਮੀਂਹ ਪਾਤਾ ਰੱਬ ਨੇ ਵੀਰੇ, ਦੇਖੋ।
ਯਾਰ, ਇੱਕ ਮੀਂਹ ਪੈ ਗਿਆ, 10 ਵਾਰੀਆਂ ਕੰਮ ਸਰ ਜਾਗਾ।
10 ਵਾਰੀਆਂ ਕਾ ਅੱਧੇ ਸੀਜ਼ਨ ਦਾ ਕੰਮ ਚੱਲ ਗਿਆ। ਜੀਰੀਆਂ ਦੋ ਦਿਨਾਂ ਮੈਂ ਲਾਈਆਂ ਫਿਰ ਤਾਂ ਯਹੀਂ ਕਰੀ।
ਦੇਖੋ ਬਾਈ, ਪੁਲੀ ਕੇ ਉੱਪਰ ਨੂੰ ਪਾਣੀ ਟੱਪਣ ਵਾਲਾ ਹੋ ਗਿਆ ਪਹੀ ਕੇ। ਤੇ ਸੋਨਾਲੀਕਾ ਵੀ ਦੇਖੋ ਕਿੰਨਾ ਡਬੋਤਾ।
ਆਹ ਦੇਖ ਸਕਦੇ ਹੋ ਵੀਰੋ, ਸਿਰਫ 15 ਜਾਂ 25 ਮਿੰਟ ਮੀਂਹ ਪਿਆ ਤੇ ਪਾਣੀ ਓ ਪਾਣੀ ਆ। ਖੇਤ ਬਿਲਕੁਲ ਸੁੱਕੇ ਸੀ ਤੇ ਦੇਖੋ ਕਿੰਨਾ ਮੀਂਹ ਪੈ ਗਿਆ, ਪਾਣੀ ਓ ਪਾਣੀ ਕਰਤਾ ਚਾਰੇ ਪਾਸੇ, ਦੇਖ ਸਕਦੇ ਹੋ ਤੁਸੀਂ। ਵੱਟ ਲਾਈ ਸੀ ਸਾਹਮਣੇ ਤੇ ਹੁਣ ਦੇਖੋ ਪਾਣੀ ਕਿੰਨਾ ਆ ਗਿਆ। ਤੇ ਹੁਣ ਆਪਾਂ ਚੱਲਦੇ ਆ ਘਰੇ, ਕਿਉਂਕਿ ਵੱਟ ਤਾਂ ਖੁਰਗੀ ਜਿਹੜੀ ਲਾਈ ਸੀ। ਤੇ ਚਲੋ ਫਿਰ ਚੱਲਦੇ ਆ। ਦੇਖੋ ਬਾਈ, ਮੋਟਰਸਾਈਕਲ ਡਿੱਗੀ, ਪਾਣੀ ਫੁੱਲ ਭਰ ਗਈ। ਦੇਖੋ ਇੰਨਾ ਮੀਂਹ ਪਿਆ ਤੇ ਰੱਬ ਹੁਣ ਵੀ ਬੋਲ ਰਿਹਾ, ਦੇਖੋ ਕੁਟਰ ਕੁਟਰ। ਤੇ ਹਜੇ ਇਹਦਾ ਕੋਈ ਪਤਾ ਨਹੀਂ, ਹੜ੍ਹ ਹੀ ਲਿਆ ਦੇ। ਤੇ ਜੀਰੀ ਆਪਾਂ 3-4 ਕਿੱਲੇ ਲਾ ਤੇ, ਤੇ ਪਿਛਲੀ ਵਾਰ ਵਾਲਾ ਕੰਮ ਹੋਏ, ਕਿਉਂਕਿ ਪਿਛਲੀ ਵਾਰ ਤੁਹਾਨੂੰ ਪਤਾ ਹੀ ਹੈ ਵੀਰੋ, ਜੀਰੀਆਂ ਤਿੰਨ ਤਿੰਨ ਚਾਰ ਚਾਰ ਵਾਰੀ ਲੱਗੀਆਂ ਸੀ, ਸਾਰੀ ਜੀਰੀਆਂ ਮਾਰਤੀਆਂ ਸੀ। ਪਰ ਹੁਣ ਦੇਖਦੇ ਹਾਂ ਕੀ ਬਣਦਾ। ਦੇਖੋ ਬਈ, ਪਾਣੀ ਪਾਣੀ ਚਾਰੇ ਪਾਸੇ ਤੇ ਬਹੁਤ ਜ਼ਿਆਦਾ ਮੀਂਹ ਪੈ ਗਿਆ।